ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਜੁੜੇ ਨੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਬਣਦਾ ਪੈਸੇ ਲਾਉਣੇ ਹੁੰਦੇ ਆ। ਸਾਡਾ ਕੰਮ ਹੈ ਜੀ ਵੀਡੀਓ ਬਣਾਉਣਾ। ਵੀਡੀਓ ਨੂੰ ਵੱਧ ਤੋਂ ਵੱਧ ਗਾਂਹ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜਾਂਦਾ। ਬਾਕੀ ਪਹੁੰਚ ਚੁੱਕੇ ਹਾਂ ਅੱਜ ਦੀ ਵਿਜ਼ਿਟ ਪਿੰਡ ਘਰਿਆਲਾ, ਜ਼ਿਲ੍ਹਾ ਸ਼੍ਰੀ ਲੱਗਦਾ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ। ਬਾਈ ਜਗਰੂਪ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ, ਜਾਣਕਾਰੀ ਲੈ ਕੇ ਸਾਂਝੀ ਕਰਦੇ ਹਾਂ, ਐਂਡ ਤੱਕ ਜਰੂਰ ਬਣੇ ਰਹੋ। ਆਓ ਲਈਏ ਵਧੇਰੇ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਚੜ੍ਹਦੀ ਕਲਾ ਵੀਰ ਜੀ।
ਠੀਕ ਆ ਜੀ। ਅੱਜ ਕਿੰਨੇ ਪਸ਼ੂ ਫਿਰ?
ਅੱਜ ਵੀਰ ਜੀ ਦੋ ਜੀ।
ਠੀਕ ਆ, ਐਡਰੈਸ ਕਰੀਏ ਨੋਟ।
ਐਡਰੈਸ ਵੀਰ ਜੀ ਪਿੰਡ ਘਰਿਆਲਾ, ਤਹਿਸੀਲ ਤਰਨਤਾਰਨ ਤੇ ਜ਼ਿਲ੍ਹਾ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਆ ਜੀ।
ਹਾਂਜੀ।
ਤੇ ਮੋਬਾਈਲ ਨੰਬਰ?
7710329941।
ਠੀਕ ਹੈ ਜੀ।
ਹਾਂਜੀ।
ਦੋ ਪਸ਼ੂ ਲੈਣ ਦੇ ਗਾਵਾਂ?
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਕਿੰਨੇ ਦੁੱਧ ਵਾਲੀਆਂ?
ਇਹ ਦੁੱਧ ਵੀਰ ਜੀ ਇਸ ਲਈ ਹੈਗਾ 18 ਪਲੱਸ।
18 ਪਲੱਸ।
ਹਾਂਜੀ।
ਮੌਕੇ ਦਾ?
ਮੌਕੇ ਦਾ ਜੀ।
ਵੱਛਾ ਮਗਰ ਆ ਗਿਆ ਮਿਲਕ ਆਫ।
ਹਾਂਜੀ, ਬੱਚਾ ਜੀ।
ਖੁੱਲ ਕੇ ਤੋਰਾ ਕਰਾਈਏ ਚੈੱਕ। ਲੋ ਜੀ ਸੱਜਣੋ, ਦੂਜਾ ਸੂਆ ਵੈੜ ਆ ਤੇ ਕਾਲੀ ਨਾਗ ਵਰਗੀ ਆ। ਠੀਕ ਹੈ ਜੀ। 18 ਪਲੱਸ ਜਿਹੜਾ ਮੌਕੇ ਦਾ ਇਹਦਾ ਦੁੱਧ ਤਿਆਰ ਆ। ਲਓ ਜੀ, ਥਣ ਥਿੱਤਾ ਬੜਾ ਕਮਾਲ ਦਾ ਲੱਗਾ ਵੈੜ ਨੂੰ। ਲੰਮੀ ਕਰ ਤੋਰ ਦੋ। ਲਓ ਜੀ, ਕੱਦ ਵਜਨ ਫੁੱਲ ਆ ਜੀ। ਲਓ ਜੀ, ਦੂਜਾ ਸੂਆ।
ਹਾਂਜੀ ਵੀਰ ਜੀ, ਦੂਜਾ।
ਠੀਕ ਆ। ਥਣ ਬੜਾ ਸੋਹਣਾ ਲੱਗਾ ਕਰਮਾਂ ਵਾਲੀ ਨੂੰ। 18 ਕਿਲੋ ਮੌਕੇ ਦਾ ਦੁੱਧ ਆ।
ਹਾਂਜੀ।
ਤੇ ਰੇਟ ਦੀ ਗੱਲ ਕਰੀਏ ਕਿੰਨੇ ਕੁ ਦੀ ਦੇ ਦਈਏ?
ਰੇਟ ਵੀਰ ਜੀ ਆਪਾਂ ਮੁੱਲ ਕਰਦੇ 55,000 ਰੁਪਇਆ।
ਅੱਛਾ, ਤੇ ਮਾਨ ਤਾਨ ਕਰਕੇ ਕਿੰਨੇ ਦੀ ਫਿਕਸ ਕਰ ਦਈਏ?
ਹਾਂਜੀ। ਪੂਰੇ 52,000 ਦੀ ਵੀਰ ਜੀ ਵੈੜ ਦਵਾਂਗੇ।
50 ਦੀ ਕਰ ਦਈਏ?
ਨਹੀਂ ਹੋਣੀ।
ਕਰ ਦਈਏ 50 ਦੀ?
ਚਲੋ ਵੇਖ ਕਰ ਦੋ।
ਠੀਕ ਆ, ਮਾਰੋ ਥਾਪੀ ਫਿਰ।
ਹਾਂਜੀ।
ਲਓ ਜੀ, 50,000 ਦੀ ਜੱਸ ਨੂੰ ਸੱਜਣੋਂ ਹੋ ਗਈ।
ਲਓ ਜੀ।
ਇੱਕ ਸਾਹੀਵਾਲ ਸਿੰਗਾਂ ਵਾਲੀ ਆ ਗਈ ਆ ਤੇ ਮਗਰ ਵੱਛਾ ਦੇ ਵੀ ਵੱਛੀ ਆ ਗਈ, ਡਬਲ ਫਾਇਦਾ ਆ ਗਿਆ ਜੀ।
ਨਹੀਂ, ਵੱਛੀ। ਹਾਂਜੀ।
ਤੇ ਇਹ ਸਾਹੀਵਾਲ ਨਸਲ ਦੀ ਜਿਹੜੀ ਵੈੜ ਆ, ਪਹਿਲਾ ਸੂਆ ਹੀ ਆ।
ਹਾਂਜੀ, ਪਹਿਲਾ ਜੀ।
ਤੇ ਦੁੱਧ ਮੌਕੇ ਦਾ ਕਿੰਨਾ?
ਦੁੱਧ ਹੈਗਾ ਤੇ 10 ਹੈ ਜੀ, ਆਪਾਂ 9 ਕਹਿ ਕੇ ਦੇਣੀ ਹੈ।
ਨੋ ਚੋਣ ਓਕੇ ਨਾ?
ਓਕੇ ਜੀ।
ਠੀਕ, ਤੋਰਾ ਕਰਾਈਏ ਚੈੱਕ ਇਹਦਾ ਵੀ। ਲੋ ਸੱਜਣੋ, ਗਰਮੀਆਂ ਦਾ ਤੋਹਫਾ ਜੀ। ਠੀਕ ਆ, ਜਿਹਨੇ ਜਲ ਪਾਣੀ ਬਣਾਉਣਾ, ਸਾਹੀਵਾਲ ਨਸਲ ਦੇ ਵਿੱਚ ਆ ਗਈ ਤੇ ਮਗਰ ਵੱਛੀ ਵੀ ਆ ਗਈ ਉਦਾਂ ਦੀ ਸੇਮ ਟੂ, ਤੇ ਦੋਵੇਂ ਬਿਲਕੁਲ ਸਾਫ ਸੁਥਰੀ ਆ, ਥਣ ਚੱਡੇ ਦੀਆਂ ਵਹਿੜਾਂ। ਬਾਕੀ ਫਿਰ ਵੀ ਤੁਹਾਡਾ ਫਰਜ਼ ਬਣਦਾ ਨਰਖ ਪਰਖ ਕਰਨਾ। ਪਿੰਡ ਘਰਿਆਲਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਸੱਜਣੋਂ ਲੱਗਦੀ ਪੱਟੀ। ਜਗਰੂਪ ਸਿੰਘ ਦੇ ਫਾਰਮ ਤੇ ਪਹੁੰਚ ਕੇ ਮੇਲਾ ਲੁੱਟ ਲਿਓ। ਬੜਾ ਉੜਦੀਆਂ ਵਾਲਾ ਰੇਟ ਕਰਨਗੇ ਜਿਹੜਾ ਹੁਣ ਆ ਜਿਹੜਾ ਸਾਹੀਵਾਲ ਦਾ। ਮੋੜ ਲਿਆਓ ਜੀ। ਵਾਹ ਜੀ ਵਾਹ, ਚੰਗੀ ਫਸੀ ਪਈ ਥੱਲਿਓਂ, ਬੰਦੀ ਥਾਂਦੀ ਚੰਗੀ, ਇਸ ਤਰ੍ਹਾਂ ਹੀ ਅਡਰ ਕੁਆਲਿਟੀ ਤੇ ਪਿਓਰ ਸਾਹੀਵਾਲ ਆ ਜਾਂਦੀ ਆ, ਬੰਨ ਵੀ ਆ ਧੁੰਨ ਵੀ ਆ। ਠੀਕ ਹੈ ਜੀ। ਥਣ ਬੜਾ ਸੋਹਣਾ ਲੱਗਾ ਇਹ, ਮੁੱਠੀ ਹੱਥੀ ਚਵਾਈ ਵਾਲਾ ਲੱਗਾ ਸੱਜਣੋਂ। ਤੇ ਬਾਈ ਜਗਰੂਪ ਇਹਦੀ ਕੀਮਤ ਕਰ ਦਈਏ ਨਾਰਮਲ ਜੀ ਫਿਰ ਆਪਾਂ।
ਇਹ ਵੀਰ ਜੀ ਆਪਾਂ 23,000 ਰੁਪਇਆ ਮੁੱਲ ਕਰਦੇ ਜੀ।
23?
ਹਾਂਜੀ।
ਤੇ ਕਿੰਨੇ ਦੀ ਛੋਟ ਛੱਪਾ ਕਰਕੇ ਕਿੰਨੇ ਦੇ ਦਈਏ?
21,000 ਦੀ ਵੀਰੇ ਦੇ ਦਾਂਗੇ।
21 ਦੀ?
ਹਾਂਜੀ।
ਹੋਰ ਕਰ ਦਈਏ ਯਾਰ।
ਵੇਖ ਲਓ, 20 ਦੀ ਪੂਰੇ ਦੇ ਦਾਂਗੇ, ਪੂਰੇ ਦੇ ਦੇ ਦਾਂਗੇ 20 ਦੀ।
20 ਦੀ ਹਨਾ, 50 ਤੇ 20 70 ਦਾ ਜੋੜਾ, ਜਿਹੜਾ ਮਰਜ਼ੀ ਫੜ ਕੇ ਲਿਜਾ ਸਕਦਾ।
ਹਾਂਜੀ।
ਤੇ ਇਹੋ ਸੱਜਣੋ ਹੈਗੀ ਆ। ਮਿਲਦੇ ਅਗਲੀ ਵੀਡੀਓ ਦੇ ਨਾਲ, ਰੱਬ ਰਾਖਾ ਜੀ, ਸਤਿ ਸ੍ਰੀ ਅਕਾਲ।